ਮੈਨੂੰ ਪਤਾ ਨਹੀਂ ਲੱਗਿਆ ਆ ਗਈ।
The Bluetooth device is connected successfully.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਕੀ ਹੋ ਰਿਹਾ। ਇਹ ਇਸ ਕਰਕੇ ਜਿਹਨੇ ਪਿਛਲਾ ਵਲੌਗ ਐਂਡ ਤੱਕ ਦੇਖਿਆ ਉਹਨੂੰ ਪਤਾ ਬਈ ਅੱਜ Daddy ਦਾ ਜਨਮ ਦਿਨ ਸੀ ਤੇ ਆਪਾਂ ਜਨਮ ਦਿਨ ਮਨਾਉਣ ਲੱਗੇ ਸੀ ਵਿਸਾਖੀ ਵਾਲੇ ਦਿਨ। ਪਹਿਲਾਂ ਭੁੱਲ ਗਏ ਸੀ, ਹੁਣ ਜਨਮ ਦਿਨ ਮਨਾਉਣ ਲੱਗੇ ਤੇ ਕੇਕ ਲੈ ਕੇ ਆਏ ਤੇ ਹੁਣ ਕੇਕ ਕੱਟਿਆ ਜਾਏਗਾ ਤੇ ਜਸ਼ਨ ਮਨਾਇਆ ਜਾਏਗਾ ਵਿਸਾਖੀ ਵਾਲੇ ਦਿਨ। Happy Vaisakhi, happy birthday daddy, happy birthday, happy birthday to you, ਤਾੜੀਆਂ, ਹੈਪੀ Birthday ਟੂ you, ਤਾੜੀਆਂ ਤਾੜੀਆਂ ਮਾਰੋ। ਹੈਪੀ Birthday ਡੀਅਰ Daddy ਜੀ, happy birthday to you. बार बार ये दिन आए, बार बार ये दिल गाए, तुम जियो हजारों साल, ये हमारी है आरज़ू। Happy birthday to you, happy birthday to you, happy birthday dear daddy ji, happy birthday to you.
ਕਹਿਣਾ Daddy app speaker ਲਾ।
ਆਵਾਜ਼ ਚੈੱਕ ਕਰ ਲਈ ਜਾਵੇ ਕਿੱਦਾਂ ਦੀ ਆ ਰਹੀ ਵਿੱਚ।
ਤੂੰ ਬੋਲ।
ਮੈਂ ਨਹੀਂ ਬੋਲਦੀ।
ਆ ਕੀ ਕਰਦੀ ਪਈ ਪਰੀ?
ਇੱਥੇ ਇੱਥੇ।
ਆ ਖੇਡ ਵੇ।
ਕਿੱਧਰੋਂ ਲੈ ਕੇ ਆਈ ਹੈ?
ਚਲੋ ਕੋਈ ਨੀ।
ਕਿਹੜੀ ਵਾਲੀ?
ਇੱਥੋਂ ਆਊਗੀ ਆਵਾਜ਼?
ਕਿਹੜੇ ਕੋਲ?
ਆਵਾਜ਼ ਇੱਥੋਂ ਆਉਣੀ ਆ।
ਤੇ ਚਮਕੌਰ।
Hello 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 hello, ਹਾਂਜੀ, ਨੰਨੂ ਖਿਡੌਣੇ ਲੈ ਕੇ ਆਈ ਹੈ ਅੱਜ ਚਮਕੌਰ ਸਾਹਿਬ ਤੋਂ। ਆਹ ਦੇਖੋ, ਉਹ ਕਾਕੇ ਇੰਨੇ ਸਾਰੇ ਖਿਡੌਣੇ ਲੈ ਕੇ ਆਈ ਹੈ, ਸ਼ਰਮ ਨਹੀਂ ਆਉਂਦੀ? ਚਲੋ Birthday ਮਨਾਈਏ Daddy ਦਾ, ਕੇਕ ਲੈ ਕੇ ਆਓ ਬਈ। ਮੰਮੀ ਉੱਠ ਜਾ ਯਾਰ, ਕੇਕ ਲੈ ਕੇ ਆਈ ਜਾ। ਹੈਲੋ ਹੈਲੋ, ਬਾਹਰ ਵੀ ਹੈਲੋ। ਹਾਂਜੀ ਹਾਂਜੀ, ਤੁਸੀਂ ਕੀ ਕਰ ਰਹੇ ਹੋ? ਦੋਨੇ ਜਣੀਆਂ ਚਲੋ Birthday ਮਨਾਈਏ, Birthday.
ਮੇਰੀ ਵੀਡੀਓ ਨਾ ਬਣਾਓ।
ਉਹ ਇੰਨੀ ਨਾ ਵੀਡੀਓ ਬਣਾਈ ਓਏ।
ਪਹਿਲਾਂ ਰੋਟੀ ਖਾ ਲਓ।
ਨਾ, ਪਹਿਲਾਂ ਕੇਕ ਕੱਟेंगे। ਮੈਂ ਦੱਸੋ ਕੋਈ ਗਾਣਾ ਗਾਈਏ।
ਛੇਤੀ ਖੜੀ ਹੋ, ਭੱਜ ਜਾਣੀ ਹੁਣ ਬੋਲੀ ਬਿੰਦਰ ਦੇ ਬਿੰਦਰ ਦੇ।
ਉਹ ਇਹਨਾਂ ਨੂੰ ਚੀ- ਉਹ ਚਿਪਕਲੀ, ਉਹ ਕਿੱਡੀ ਚਿਪਕਲੀ।
ਹਾਂ, ਮੈਂ ਖਾ ਲਈ ਸੀ।
ਵੈਸੇ Daddy ਦਾ ਜਨਮ ਜਿਹੜਾ ਹੋਇਆ ਸੀ, ਵਿਸਾਖੀ ਵਾਲੇ ਦਿਨ ਹੋਇਆ ਸੀ, ਤੇ ਉਦੋਂ ਵਿਸਾਖੀ ਤੇਰਾਂ ਤਰੀਕ ਦੀ ਸੀ, ਪਤਾ ਨਹੀਂ ਚੌਦਾਂ ਤਰੀਕ ਦੀ ਸੀ, ਇਹ ਨਹੀਂ ਪਤਾ, ਪਰ ਵਿਸਾਖੀ ਦਾ ਦਿਨ ਹੋਇਆ ਸੀ। ਤੇ ਅੱਜ ਤੇਰਾਂ ਤਰੀਕ ਹੈ ਤੇ ਅੱਜ ਤਾਂ ਕਰਕੇ ਜਨਮ ਦਿਨ ਜਨਮ ਦਿਹਾੜਾ ਮਨਾਇਆ ਜਾ ਰਿਹਾ Daddy ਜੀ ਦਾ।
ਵੈਸੇ ਚੌਦਾਂ ਦੀ ਵਿਸਾਖੀ ਕਦੀ ਆਈ ਚੌਦਾਂ ਦੀ?
ਹਾਂਜੀ,
ਚੌਦਾਂ ਦੀ ਕਈ ਵਾਰੀ ਆਈ।
ਆਈ ਆਈ ਕਈ ਵਾਰੀ ਆਈ, ਤਾਂ ਕਰਕੇ ਅੱਜ ਫਿਰ ਜਨਮ ਦਿਹਾੜਾ ਮਨਾਇਆ ਜਾ ਰਿਹਾ।
ਵੈਸੇ ਹੁੰਦੀ ਤੇ
Daddy ਨੂੰ ਪੁੱਛ ਲੈਂਦੇ ਹਾਂ Daddy ਨੂੰ ਕਿਵੇਂ ਦਾ ਲੱਗ ਰਿਹਾ, ਪਰ ਐਵੇਂ ਦੇ ਸਵਾਲ ਉਹ ਪੁੱਛੇ ਸੀ ਨਾ, ਕਿਵੇਂ ਦਾ ਲੱਗ ਰਿਹਾ। ਕਹਿੰਦਾ ਬੰਦੇ ਦੀ ਇੰਨੀ ਉਮਰ ਹੋ ਜਾਂਦੀ ਹੈ।
ਉਹ
ਉਹ ਫੜੀ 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 ਫੜੀ। ਹਾਂਜੀ Daddy ਬੋਲੋ।
ਕੀ?
ਬਿਲਕੁਲ ਕੋਲ ਜਾ ਕੇ
ਹੈਲੋ ਹੈਲੋ ਹੈਲੋ।
ਬੋਲੋ, ਤੁਹਾਨੂੰ ਕਿੱਦਾਂ ਲੱਗ ਰਿਹਾ?
ਲੋ ਜੀ, ਸਾਨੂੰ ਤੇ ਬਹੁਤ ਵਧੀਆ ਲੱਗ ਰਿਹਾ, ਪਰ ਅਸੀਂ ਤੇ ਅਜੇ ਤੱਕ ਜਨਮ ਦਿਨ ਮਨਾਇਆ ਹੀ ਨਹੀਂ ਕਦੀ। ਤੇ ਬੱਚੇ ਆਏ ਨੇ, ਬੇਟੀਆਂ ਆਈਆਂ ਨੇ, ਇਹਨਾਂ ਦੇ ਜ਼ਰੀਏ ਜਿਹੜਾ ਸਾਡਾ ਜਨਮ ਦਿਨ ਮਨਾਉਣ ਲੱਗ ਗਏ ਨੇ।
ਨਾ ਲੱਗੇ। ਪਹਿਲਾਂ Daddy ਦਾ ਜਨਮ ਦਿਨ ਕਿਸੇ ਨੇ ਨਹੀਂ ਮਨਾਇਆ।
ਵਿਆਹ ਵਿਆਹ ਦੀ ਐਨੀਵਰਸਰੀ ਤੇ ਪਹਿਲਾਂ ਤੇ ਨਾ ਕਦੀ ਮਨਾਇਆ ਤੇ ਨਾ ਕਦੀ ਦੇਖਿਆ।
ਆਪਾਂ ਵੀ ਬਣਾਉਣਾ ਹੈ।
ਹੁਣ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ,
ਸਹੀ ਗੱਲ। ਜਦ ਦੇ ਸ਼ਹਿਰ ਚ ਆਏ ਆ,
ਜਦ ਦੇ ਸ਼ਹਿਰ ਚ ਆਏ ਹਾਂ, ਹਰ ਚੀਜ਼ ਦਾ ਜਿਹੜਾ ਟ੍ਰੈਂਡ ਹੈ। ਪਿੰਡਾਂ 'ਚ ਹਜੇ ਵੀ ਕੋਈ ਨਹੀਂ।
ਸ਼ਹਿਰ 'ਚ ਤਾਂ
ਟ੍ਰੈਂਡ ਦੇ ਨਾਲ ਚੱਲਣਾ ਪੈਂਦਾ ਹੈਗਾ ਸਾਰਿਆਂ ਨੂੰ।
ਸ਼ਹਿਰ ਸ਼ਹਿਰਾਂ 'ਚ ਹੀ ਜਿਹੜਾ ਹੈ ਦਿਨ ਤਿਉਹਾਰ ਜੋ ਵੀ ਹੈ, ਬੜੇ ਸ਼ੌਕ ਖੁਸ਼ੀਆਂ ਨਾਲ ਮਨਾਉਂਦੇ ਨੇ।
ਜਦ ਦਾ
ਪਿੰਡਾਂ 'ਚ ਹਜੇ ਵੀ ਹਾਲਾਤ ਜਿਹੜੇ ਇੱਦਾਂ ਦੇ ਹੀ ਨੇ, ਬਹੁਤ ਘੱਟ ਮਨਾਉਂਦੇ ਨੇ।
ਹਾਂ ਜਦ ਦਾ ਸੋਸ਼ਲ ਮੀਡੀਆ ਆਇਆ ਨਾ, ਸੋਸ਼ਲ ਮੀਡੀਆ, ਉਦੋਂ ਦਾ ਲੱਗਿਆ ਜਨਮ ਦਿਨ ਐਨਵਰਸਰੀਆਂ, ਇਹ ਉਹ ਸੋਸ਼ਲ ਮੀਡੀਆ ਕਰਕੇ ਸਾਰਾ ਕੰਮ ਹੋਇਆ।
ਤੇ ਜ਼ਿਆਦਾ ਲੋਕੀ ਮੀਡੀਆ ਚੱਲਿਆ, ਬਹੁਤ ਖੁਸ਼ੀਆਂ ਮਨਾਉਂਦੇ ਲੋਕ, ਵਿਆਹ ਸ਼ਾਦੀਆਂ
ਸੋਸ਼ਲ ਮੀਡੀਆ ਨੇ ਸ਼ਰਮਾਂ ਲਾਤੀਆਂ।
ਹਾਂ
ਔਰ ਜਿਹੜਾ ਵੀ ਹਰ ਚੀਜ਼ ਸੈਲੀਬ੍ਰੇਟ ਕਰਦੇ ਨੇ, ਮੀਡੀਆ ਦੇ ਉਹ ਪਾਉਂਦੇ ਨੇ। ਕੋਈ ਬਲੌਗ ਬਣਾਉਂਦਾ ਹੈ, ਕੋਈ ਫੇਮਸ ਹੋਣਾ ਚਾਹੁੰਦਾ ਹੈ, ਜਿਸ ਤਰ੍ਹਾਂ ਵੀ ਹੈ।
ਹਾਂ
ਤੇ ਜਿਹੜਾ ਅੱਜ ਦਾ ਯੁੱਗ ਹੈ ਉਹ ਮੀਡੀਆ ਦੇ ਨਾਲ ਹੋ ਗਿਆ।
ਹੂੰ
ਦੁਨੀਆ ਐਡਵਾਂਸ ਚੱਲ ਪਈ ਹੈ, ਬਹੁਤ ਐਡਵਾਂਸ ਚੱਲ ਪਈ ਹੈ।
ਐਡਵਾਂਸ ਚੱਲ ਗਈ ਦੁਨੀਆ,
ਮਾੜੀ ਜੀ ਜਿਹੜਾ ਵੀ ਕੋਈ ਗੱਲਬਾਤ ਮਾੜੀ ਜੀ, ਜਿਸ ਤਰ੍ਹਾਂ ਬਈ ਉਹ ਅਹ ਕੱਖਾਂ ਦੇ ਥੱਲੇ ਅੱਗ ਧੁਖਦੀ ਹੈ, ਇੱਕਦਮ ਭਾਂਬੜ ਮਚਦਾ ਹੈ।
ਤਾਂ ਕਰਕੇ ਦੁਨੀਆ ਦੇ ਨਾਲ ਚੱਲਣਾ ਪੈਂਦਾ ਫਿਰ। ਹੂੰ
ਤੇ ਇਵੇਂ ਅੱਜ ਕੱਲ੍ਹ ਕੋਈ ਵੀ ਮਾੜੀ ਜੀ ਕੋਈ ਛੋਟੀ ਮੋਟੀ ਗੱਲਬਾਤ ਹੁੰਦੀ ਹੈ ਤੇ ਉਹ ਮੀਡੀਆ ਜ਼ਰੀਏ।
ਹਾਂਜੀ, ਗੱਲ ਮਾੜੀ ਜੀ ਗੱਲ ਦਾ ਵੀ ਵਤੰਗੜ ਬਣ ਜਾਂਦਾ।
ਪਹਿਲਾਂ ਪਹਿਲਾਂ ਇਹ ਚੀਜ਼ਾਂ ਮਤਲਬ ਹੁੰਦੀਆਂ ਹੋਣਗੀਆਂ, ਪਰ ਪਹਿਲਾਂ ਇੰਨਾ ਫੇਮਸ ਨਹੀਂ ਸੀ ਹੁੰਦੀ।
ਸਹੀ
ਕੋਈ ਗੱਲਬਾਤ ਹੋ ਜਾਣੀ, ਕੋਈ ਵੀ ਕਿਸ ਤਰ੍ਹਾਂ ਦੀ ਘਟਨਾ, ਗਮੀ ਖੁਸ਼ੀ, ਕੋਈ ਵੀ ਇਸ ਤਰ੍ਹਾਂ ਦਾ ਦੇਹਾਂਤ ਹੋ ਜਾਂਦਾ ਸੀ, ਕਿਸੇ ਨੂੰ ਨਹੀਂ ਸੀ ਪਤਾ ਲੱਗਦਾ। ਹੁਣ ਤੇ ਮਾੜਾ ਜਿਹਾ ਕੋਈ ਹੁੰਦਾ ਹੈ, ਉਹ ਕੋਈ ਦਰਦਨਾਕ ਘਟਨਾ ਹੁੰਦੀ, ਲੋਕ ਵੀਡੀਓ ਬਣਾਉਣ ਦੀ ਕਰਦੇ ਨੇ ਔਰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਤੇ ਉਹ ਆਪਣਾ ਫੇਮਸ ਹੋਣ ਦੇ ਬਾਰੇ ਵੀਡੀਓ ਬਣਾਉਣ ਦੇ ਚੱਕਰ 'ਚ ਰਹਿੰਦੇ ਨੇ ਤੇ ਅਗਲੇ ਨੂੰ ਬਚਾਉਣ ਦੀ ਕੋਸ਼ਿਸ਼ ਘੱਟ ਕਰਦੇ ਨੇ।
ਸਹੀ ਗੱਲ ਹੈ। ਚਲੋ
ਇਹ ਵੀਡੀਓ ਜ਼ਮਾਨਾ ਅੱਜ ਕੱਲ੍ਹ ਫੇਮਸ ਹੋ, ਵੀਡੀਓ ਪਾ ਤੇ ਵਲੋਗ ਵੀ ਮੈਂ ਬਣ ਗਿਆ ਔਰ ਦੁਨੀਆ ਯਾਦ ਫਾਇਦਾ ਵੀ ਹੈ,
ਨਾਲੇ ਨਹੀਂ ਨਹੀਂ ਇਹਦਾ ਫਾਇਦਾ ਵੀ ਹੈ, ਇਹਦਾ ਫਾਇਦਾ ਵੀ ਹੈ, ਇਹਦੇ ਨਾਲ ਕੀ ਹੈ, ਯਾਦਗਾਰ ਰਹਿ ਜਾਂਦੀ ਬੰਦੇ ਦੀ, ਰਿਕਾਰਡ ਹੋ ਜਾਂਦਾ ਬੰਦਾ, ਜਿੰਦਾ ਰਹਿ ਜਾਂਦਾ ਬੰਦਾ ਹਮੇਸ਼ਾ ਲਈ, ਕਈ ਕਈ ਸਾਲਾਂ ਤੱਕ ਜਿੰਦਾ ਰਹਿ ਜਾਂਦਾ।
ਫਾਇਦਾ ਵੀ ਹੈ। ਰਿਕਾਰਡ
ਨਹੀਂ
ਹੁਣ ਬੱਚਾ ਜਨਮ ਲੈਂਦਾ, ਵੀਡੀਓ ਬਣਦੀਆਂ ਨੇ। ਅੱਜ ਮੈਂ ਦੇਖ ਰਿਹਾ ਸੀ couple travel Punjabi travel couple ਦਾ ਉਹ ਬੱਚੀ ਦਾ ਜਨਮ ਦਿਨ ਹੋਇਆ, ਬਹੁਤ ਖੁਸ਼ੀਆਂ ਨਾਲ ਘਰ ਲੈ ਕੇ ਆਏ ਨੇ ਤੇ ਬਹੁਤ ਵਧੀਆ ਲੱਗਾ।
travel Punjabi travel couple ਕੱਪ। ਸਹੀ ਗੱਲ ਹੈ,
ਪਹਿਲਾਂ ਨਹੀਂ ਸੀ ਮਨਾਉਂਦੇ ਲੋਕ, ਹੁਣ ਖੁਸ਼ੀਆਂ ਮਨਾ ਰਹੇ ਨੇ। ਧੀ ਔਰ ਪੁੱਤਰ ਦੇ ਵਿੱਚ, ਧੀ ਔਰ ਪੁੱਤਰ ਦੇ ਵਿੱਚ
ਵਧੀਆ ਗੱਲ ਹੈ ਮਨਾਣੀ, ਫਰਕ ਨਹੀਂ ਸਮਝ ਰਹੇ।
ਸਮਝਦੇ ਹੋਏ ਬੜਾ ਵਧੀਆ ਲੱਗਾ ਜਿਸ ਤਰ੍ਹਾਂ ਮਨਾਇਆ ਹੈ।
ਸਹੀ
ਤੇ ਹਰ ਇਨਸਾਨ ਨੂੰ ਇਸੇ ਤਰ੍ਹਾਂ ਚਾਹੀਦਾ। ਕਈ ਵਾਰੀ ਨੂੰਹਾਂ ਨੂੰ ਤਸ਼ੱਦਦ ਕੀਤਾ ਜਾਂਦਾ ਹੈ, ਤਸ਼ੱਦਦ ਦਿੱਤਾ ਜਾਂਦਾ ਹੈ, ਇਹ ਕੁੜੀਆਂ ਕਿਉਂ ਆ ਰਹੀਆਂ ਨੇ, ਕੁੜੀਆਂ ਕਿਉਂ ਆ ਰਹੀਆਂ ਨੇ, ਪਰ ਕੁੜੀਆਂ ਕਈ ਵਾਰੀ ਤਾਰ ਵੀ ਜਾਂਦੀਆਂ ਨੇ, ਮੁੰਡੇ ਡੋਬ ਜਾਂਦੇ ਨੇ।
ਸਹੀ ਗੱਲ,
ਮੁੰਡੇ ਬਹੁਤੇ ਅੱਜ ਕੱਲ੍ਹ ਨਸ਼ਿਆਂ ਦੇ ਚੱਕਰ 'ਚ ਬਹੁਤ ਜ਼ਿਆਦਾ ਨੇ ਤੇ ਅਸੀਂ ਤਾਂ ਇਹੀ ਕਹਿੰਦੇ ਨਸ਼ਿਆਂ ਤੋਂ ਦੂਰ, ਨਸ਼ਿਆਂ ਤੋਂ ਬਚੋ, ਘਰ ਸੰਭਾਲੋ ਤੇ ਜਿਹੜਾ ਵੀ ਆਪਣਾ ਜੀਵਨ ਸਫਲਾ ਰੱਖੋ, ਮਾਂ ਬਾਪ ਦੀ ਕਦਰ ਕਰੋ ਜਿਨ੍ਹਾਂ ਨੇ ਜਨਮ ਦਿੱਤਾ, ਪਾਲਿਆ ਕਰਿਆ।
ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ।
ਤੇ ਬੰਦੇ ਨੂੰ ਅਹਿਸਾਸ ਉਦੋਂ ਹੁੰਦਾ ਜਦੋਂ ਬੱਚਾ ਵੱਡਾ ਹੋ ਕੇ ਵਿਆਹ ਕਰਾਉਂਦਾ ਔਰ ਮਾਂ ਬਾਪ ਆਪ ਬਣਦਾ ਨਾ, ਫਿਰ ਉਹਨੂੰ ਪਤਾ ਲੱਗਦਾ ਸਾਡਾ ਮਾਂ ਬਾਪ ਕੀ ਚੀਜ਼, ਇਸ ਤਰ੍ਹਾਂ ਸਾਨੂੰ ਪਾਲਿਆ, ਗਾਂਹ ਦੀ ਗਾਂਹ ਚੱਲਿਆ ਆਉਂਦਾ। ਬਾਕੀ ਜਿਹੜੇ ਚੰਗੇ ਪਰਿਵਾਰ ਦੇ ਚੰਗੇ ਖਾਨਦਾਨੀ ਬੱਚੇ ਨੇ ਉਹ ਨਹੀਂ ਵੀ ਮਾੜਾ ਸੋਚਦੇ ਤੇ ਮਾਂ ਬਾਪ ਨਾਲ ਵਧੀਆ ਰਹਿੰਦੇ ਨੇ ਤੇ ਵਧੀਆ ਕਰਦੇ ਨੇ। ਬਾਕੀ ਚਲੋ ਆਪਣੀ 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 ਥਿੰਕਿੰਗ ਹੈ।
ਹੁਣ ਜਨਮ ਦਿਨ ਮਨਾਈਏ ਆਪਾਂ ਫਟਾਫਟ, ਕੇਕ ਕੱਟੀਏ ਹੁਣ।
ਸੋ ਇੱਥੇ ਹੀ ਨਾ ਬੋਲਦਾ ਬਸ ਕਰਦਾ। ਸਾਡੀ ਜਿਹੜੀ ਇਹ ਧਰਮ ਪਤਨੀ ਉਹ ਇਸ਼ਾਰੇ ਕਰ ਰਹੀ ਹੈ ਬਈ ਨਹੀਂ ਬਈ ਬਸ ਕਰੋ,
ਇਹ ਸੋਸ਼ਲ ਮੀਡੀਆ ਤੇ ਜ਼ਿਆਦਾ ਮੈਸੇਜ ਤਕੜਾ ਚਲਾ ਗਿਆ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ
ਇਹ ਸਾਨੂੰ ਕਹਿੰਦੀ ਬਸ ਕਰੋ ਬਸ ਕਰੋ, ਪਰ ਨਹੀਂ, ਚੰਗੀ ਗੱਲ ਨੂੰ ਸ਼ੇਅਰ ਜ਼ਰੂਰ ਕਰੋ, ਮਾੜੀ ਨੂੰ ਲੁਕੋ ਜਾਓ, ਚੰਗੀ ਨੂੰ ਸ਼ੇਅਰ ਜ਼ਰੂਰ ਕਰੋ। ਉਹ ਚੰਗੀ ਜੇ ਕਹਿੰਦੇ ਪੱਲੇ ਬਾਜੇ ਕਿ ਉਹਨਾਂ ਨੂੰ ਨਾ ਗਾਲਾਂ ਕੱਢੀ ਜਾਣ, ਲੱਖ ਵਾਰੀ ਗਾਲਾਂ ਕੱਢੋ, ਸਾਨੂੰ ਕੋਈ ਫਰਕ ਨਹੀਂ।
ਇਹ ਵਲੋਗ ਦੇਖਣ ਵਾਲੇ ਨੇ ਨਾ ਗਾਲਾਂ ਕੱਢਦੇ ਨੇ।
ਪਤਾ ਕੀ ਹੈ, ਮੈਂ ਨਵਾਂ ਨਾਮ ਸੋਚਿਆ ਹੈ ਸੋਸ਼ਲ ਮੀਡੀਆ।
ਇਹ ਇਹ ਮਤਲਬ ਇਹ ਪਤਾ ਕੀ ਹੈ, ਕਈਆਂ ਨੂੰ ਦਾਲ ਸਵਾਦੀ ਹੁੰਦੀ ਹੈ, ਮਾਂਹ ਕਈਆਂ ਨੂੰ ਬਾਦੀ ਹੁੰਦੇ ਨੇ, ਕਈਆਂ ਨੂੰ ਸਵਾਦੀ ਹੁੰਦੇ ਨੇ।
ਇਹਦਾ ਮਤਲਬ ਪਤਾ ਕੀ ਹੈ?
ਇਸ ਕਰਕੇ ਕਈਆਂ ਨੂੰ ਚੰਗੇ ਲੱਗਦੇ, ਕਈਆਂ ਨੂੰ ਨਹੀਂ ਲੱਗਦੇ।
ਸਹੀ ਗੱਲ ਹੈ, ਕਈਆਂ ਨੂੰ ਜ਼ਹਿਰ ਵਰਗੇ ਲੱਗਦੇ ਆ, ਕਈਆਂ ਨੂੰ ਖਜੂਰ ਵਰਗੇ ਲੱਗਦੇ ਆ,
ਸੋ ਠੀਕ ਹੈ, ਕਈ ਕਈਆਂ ਨੂੰ ਜ਼ਹਿਰ ਲੱਗਦੇ, ਕਈਆਂ ਨੂੰ ਖਜੂਰਾਂ ਵਰਗੇ ਲੱਗਦੇ ਆ, ਕਈਆਂ ਨੂੰ ਖੰਡ ਵਰਗੇ, ਬਿਜਲੀ ਵਰਗੇ ਲੱਗਦੇ ਆ।
ਸ਼ਹਿਦ ਵਰਗੇ। ਹਾਂ ਕਈ
ਤੇ ਬਸ ਇਹ ਸੰਸਾਰ ਹੈ, ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੈ, ਜਿੰਨਾ ਮਰਜ਼ੀ ਕਰ ਲਓ। ਹੁਣ ਇੱਧਰ ਦੇਖਿਓ ਤੁਸੀਂ, ਇੱਧਰ ਵੀਡੀਓ ਬਣਾ ਜਰਾ, ਇੱਧਰ ਬਣਾ ਕੇ ਕਰ ਰਹੇ ਨੇ।
ਅੱਗੇ ਅੱਗੇ ਪਹੁੰਚ ਗਏ।
ਮੇਰੀ ਗੱਲ ਸੁਣੋ, ਹੁਣ ਮੈਂ ਨਾ ਇਹਦਾ ਨਾਮ ਜਿਹੜਾ ਅੱਜ ਨਵਾਂ ਨਾਮ ਮੈਨੂੰ ਸੁੱਝਿਆ ਛਲ ਮੀਡੀਆ, ਉਹ ਮੈਂ ਇਸ ਕਰਕੇ ਕਿਹਾ ਵੀ ਛਲ ਮੀਡੀਆ। ਛਲ ਮਤਲਬ ਛਲ ਮਤਲਬ ਛਲ ਮਤਲਬ ਕਪਟ, ਮਤਲਬ ਧੋਖਾ ਵਾ, ਛਲ ਧੋਖਾ, ਠੀਕ ਹੈ ਨਾ? ਇਹ ਛਲ ਮੀਡੀਆ ਹੈ, ਛਲ ਮੀਡੀਆ, ਸੋਸ਼ਲ ਮੀਡੀਆ, ਛਲ ਮੀਡੀਆ ਨਵਾਂ ਰੰਗ। ਤੇ ਹੁਣ ਅਸੀਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਤੇ ਕੇਕ ਲੈ ਕੇ ਆਉਣ ਲੱਗੇ ਆ ਤੇ ਕੇਕ ਨੂੰ ਕੱਟਣ ਲੱਗੇ ਆ, ਠੀਕ ਹੈ ਜੀ? ਚਲੋ ਜੀ।
ਗੁਰਦੁਆਰੇ ਵਾਲਾ।
ਦੋ ਮਾਚਿਸ।
ਲਓ ਜੀ, ਟੈਟ ਹੋ ਕੇ ਬਹਿ ਗਏ ਸਾਰੇ ਬੈੱਡ ਦੇ ਉੱਤੇ, ਇੱਕ ਬੈੱਡ ਦੇ ਉੱਤੇ ਸੱਤ ਅੱਠ ਜਣੇ ਆਇਆ ਸੋਨੂੰ ਵੀ।
ਆ ਟੁੱਟ ਜਾਣਾ ਬੇਬੇ।
ਤੇ ਇਹ ਮੋਮਬੱਤੀਆਂ ਸਪੈਸ਼ਲ ਨੰਨੂ ਕਰਕੇ ਲਾਈਆਂ ਜਾ ਰਹੀਆਂ ਨੇ। ਨੰਨੂ ਕਹਿੰਦੀ ਮੈਂ ਲਗਵਾਉਣੀ ਹੈ।
ਮਾਚਿਸ।
ਮਾਚਿਸ।
ਸੁਣੂ, ਚੈੱਕ ਕਰ, ਬੈਂਕ 'ਚ ਤਾਂ ਨਹੀਂ ਟੁਰ ਗਏ ਪੈਸੇ?
ਮੈਂ ਚਾਕਲੇਟ ਖਾ ਜਾਵਾਂਗੀ ਕਿਸੇ ਨੇ।
ਲਿਆ ਮਾਚਿਸ ਲਿਆ।
ਹੈਂ?
ਖਾਣੇ ਆਲਾ ਦੁਆਲਾ ਦੇਖ ਲਈ ਮਾੜਾ ਜਿਹਾ ਸੈੱਟ ਕਰ।
ਹਾਂ,
ਮਾਚਿਸ ਦੋ, ਮੈਂ ਵੀ ਜਗਾਣਾ।
ਖਾ ਲੈਣ ਦਵਾਈ।
ਇੱਕ ਵਾਰੀ ਮੈਂ ਵੀ ਜਗਾਣਾ।
ਪਤਾ ਨਹੀਂ ਕਿਉਂ ਕਹਿੰਦੇ ਆਏ ਨਹੀਂ, ਆਏ ਨਹੀਂ।
ਦਿਓ।
ਚਲੇ ਗਏ ਯਾਰ, ਨਹੀਂ ਆਇਆ, ਨਹੀਂ ਆਇਆ, ਹੁਣ ਮੈਨੂੰ ਕੀ ਪਤਾ।
ਹਾਂ,
ਸਹੀ ਗੱਲ ਹੈ।
ਇੱਕ ਮੈਂ ਜਗਾਵਾਂਗੀ।
ਤੂੰ ਸਕਰੀਨਸ਼ਾਟ ਭੇਜ ਦੇ ਜੇ ਇਹਦਾ ਨਾਮ ਆ ਗਿਆ ਭੇਜਿਆ ਤੇ।
ਹਾਂ, ਸਕਰੀਨਸ਼ਾਟ ਭੇਜ ਦੇ।
ਤੇਰੇ ਕੋਲ ਰਿਕਾਰਡ ਤੇ ਹੋਣਾ ਹੈ।
ਜੇ
ਮੰਨੀ ਨੂੰ ਭੇਜ ਦੇ, ਮੰਨੀ ਆਪੇ ਗੋਰੇ ਨੂੰ ਭੇਜ ਦੇਗਾ।
ਹਾਂ,
ਉਹ ਉਧਰ ਵੀ ਲਾ ਉਹ ਉਹ।
ਓਏ, ਤੂੰ ਪੰਗੇ ਕਿਉਂ ਲੈਣੀ ਏ?
ਸਕਰੀਨਸ਼ਾਟ ਭੇਜ ਦੇ।
ਮੈਨੇ ਫੜਾ ਉਰੇ ਹੁਣ, ਬਸ ਲਾਤੀ ਨਾ ਹੁਣ ਤੂੰ, ਠੀਕ ਹੈ ਨਾ? ਚੱਲ ਹੁਣ ਮੈਨੂੰ ਫਟਾਫਟ ਜਲਾ ਲੈ।
ਲੱਗੀ ਸੀ ਕਿਧਰੇ ਸਿੱਟਣ ਬਾਹਰ।
ਮੇਰੇ ਨਾਲ ਗਈ ਤੀਲੀ।
ਠੀਕ ਹੈ।
ਬੜੇ ਦਾ ਕੇਕ।
ਜੱਗ ਜਾਨੀ ਹੈ ਨੀ ਮੋਮਬੱਤੀਏ ਨੀ, ਡਿੱਗ ਪਈ ਜੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਜੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ
ਜਾਗੇ ਜਾਨੇ। ਕਿਹੜੀ ਗੋਰੀ? ਕਿਹੜੀ ਗੋਰੀ ਡਿੱਗੀ?
ਬੱਕਰੀ।
ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼
ਬੱਕਰੀ। ਅਰੇ ਬੱਕਰੀ।
ਓ
ਮਹਿਲ ਤੋਂ।
ਜਲਦੀ ਵੀ, ਜਲਦੀ ਵੀ, ਜਲਦੀ ਵੀ।
ਓਏ ਗੋਣਾ।
ਚੱਲ ਇਹਨੂੰ ਫੂਕ ਮਾਰ।
ਸ਼ਿਆਮ ਉਹ Daddy.
ਉਹ ਨਹੀਂ ਨਹੀਂ ਨਹੀਂ, ਇੱਧਰ ਆਓ Daddy, ਅੱਗੇ ਆਇਓ।
Happy
ਲੋ ਜੀ।
happy birthday to you, happy birthday to you.
ਚਲੋ ਜੀ, ਤਾੜੀਆਂ ਮਰਾਨੀਆਂ ਜ਼ੋਰ ਦੇ ਨਾਲ।
ਚਲੋ ਜੀ, ਤਾੜੀਆਂ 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 ਏ।
ਚਲੋ ਮਾਰੋ Daddy ਫੂਕ daddy. Happy birthday to you,
To you.
Happy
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 birthday,
birthday
birthday to you.
ਪੱਖਾ ਚਲਾ
Happy birthday
happy
birthday dear
to
ਪੱਖਾ ਚਲਾ ਓਏ Irfan.
daddy, happy birthday to you.
happy
Irfan, ਪੱਖਾ ਚਲਾ।
ਬਾਰ ਬਾਰ ਜੇ ਦਿਨ
ਕਿੱਧਰ ਜਾਣਾ?
ਇਹ ਆਏ ਵਾਰ ਵਾਰ ਲੈ ਆਏ।
ਆਏ, ਬਾਰ ਬਾਰ ਇਹ ਦਿਲ ਗਾਏ, ਤੁਮ ਜੀਓ ਹਜ਼ਾਰੋਂ ਸਾਲ, ਇਹ ਮੇਰੀ ਹੈ ਆਰਜ਼ੂ।
Happy birthday to you, happy birthday to you, hey happy birthday dear daddy.
Happy birthday to you, happy birthday to you, happy birthday dear daddy, happy birthday to you. Hey.
ਮੈਂ ਵਾਲੀ ਚਾਕਲੇਟ ਖਾਣੀ ਆ, ਕੋਈ ਨਾ
ਬੀਬੀ ਅੱਗੇ ਕਹਿੰਦੀ ਕਹਿੰਦੀ
Daddy
ਖਾਇਓ।
ਸਾਰਿਆਂ ਦੇ ਜਨਮ ਦਿਨ ਮਨਾਉਂਦੇ, ਸੁੱਚਾ ਸਿੰਘ ਦਾ ਕਦੇ ਜਨਮ ਦਿਨ ਨਹੀਂ ਮਨਾਇਆ।
daddy ਕਾਟेंगे ਕੇਕ।
ਮੈਂ ਕਿਹਾ ਅੱਜ ਬਣਾ ਚੱਲ।
ਮੈਂ ਵੀ ਖਾਣਾ।
ਚਲੋ ਜੀ, ਹੁਣ ਤਾੜੀਆਂ ਮਾਰਨੀਆਂ। ਚਲੋ ਫੇਰ ਦੁਬਾਰਾ। ਚਲੋ ਹੱਥ ਲਾਓ ਮੰਮੀ।
ਹੈਪੀ
ਚਲੋ ਜੀ, ਇਧਰ ਇਧਰ।
ਭਾਜੀ ਘੁੰਮ ਜਾਓ ਥੋੜਾ ਜਿਹਾ, ਘੁੰਮ ਜਾਓ ਤੁਸੀਂ ਵੀ ਥੋੜਾ ਜਿਹਾ।
ਹਾਂ, ਤਾੜੀਆਂ, clapping. Happy birthday, happy birthday, happy birthday, happy birthday.
mummy, ਤੁਸੀਂ ਖਵਾਣਾ ਪਹਿਲਾਂ। ਮੰਮੀ, ਤੁਸੀਂ ਨਾ ਖਾ ਲਓ, ਪਹਿਲੇ Daddy ਨੂੰ ਖਵਾਣਾ।
ਚਮਚ ਦੇ ਦੋ।
ਚਮਚ, ਚਮਚ ਨਾਲ।
ਆਈਆ ਕੀ।
ਕਦੋਂ ਦਾ ਇੱਕ
ਵੈਰੀ ਗੁੱਡ।
ਯਾਰ, ਕੋਈ ਮੈਨੂੰ ਇਹ ਚਾਕਲੇਟ ਲੈਣ ਦੋ।
ਤਾਂ ਸਾਈਡ ਤੋਂ ਲੈ ਲਈ। ਝੂਠੇ ਦੀ ਹੈਗੀ, ਹੁਣ ਕੋਈ ਝੂਟਾ ਬੂਟਾ ਨਹੀਂ। ਅਸੀਂ ਵੀ ਅੰਮ੍ਰਿਤ ਛਕ ਲੈਣਾ, ਕੋਈ ਗੱਲ ਨਹੀਂ, ਸਾਲ ਤੱਕ
ਚਾਕਲੇਟ।
ਇਹ ਝੂਠੇ ਚੱਕਰ ਹੀ।
ਘਰਦਿਆਂ ਜੀਆਂ ਦਾ ਕੋਈ ਝੂਠਾ ਨਹੀਂ ਹੁੰਦਾ।
ਸਿਰੇ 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 ਤੋਂ ਵੱਢ ਲਓ।
ਮੈਂ ਚਾਕਲੇਟ ਖਾਣਾ।
ਲੈ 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 ਲੈ, ਦੇ ਦੇ ਇਹਨੂੰ, ਦੇ ਦੇ।
ਐ ਮੈਂ ਕਿਸੇ ਨੂੰ ਨਹੀਂ ਦੂੰਗਾ।
ਦੇ ਯਾਰ, ਇਹਨੂੰ ਦੇ ਦੇ।
ਚਮਚਾ ਲਿਆਈ ਵੱਖਰਾ।
ਮੇਰੇ Daddy ਨੇ।
ਉਹ ਤੇ ਵੱਖਰਾ ਪਾ ਦੇ ਕੱਟ ਕੇ।
ਓ ਓ
ਅੱਛਾ ਅੱਛਾ, ਤੇਰੇ ਤੇਰੇ ਲੈ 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 ਲੈ।
ਤੂੰ ਨਾਲ ਜਾ ਕੇ ਨਿਆਣੇ ਯਾਰ, ਤੂੰ ਪੰਗੇ ਕਿਉਂ ਲੈਣਾ ਤੂੰ? ਪਤਾ ਵੀ ਹੈ।
ਇਹ ਇਹ क्या है? ਹੈਪੀ Birthday ਹੈ।
ਨੰਨੂ ਨੰਨੂ ਬੜਾ ਖਾਣਾ।
ਚੱਲ ਲਿਆ ਪਲੇਟਾਂ।
ਲਓ ਜੀ, ਕੋਈ ਗੱਲਬਾਤ ਸੁਣਾਓ ਫਿਰ।
ਭਾਈ ਘੁੰਮ ਜਾਓ ਥੋੜਾ ਜਿਹਾ ਇੱਧਰ ਨੂੰ, ਘੁੰਮ ਜਾਓ ਥੋੜਾ ਜਿਹਾ ਇੱਧਰ ਨੂੰ।
ਹੈਂ?
ਹੂੰ।
ਇੱਕ ਕੋਲੀ ਕੇ ਪਹਿਲਾਂ ਨਾ ਪਹਿਲਾਂ ਉਹ ਕੱਢ ਕੇ ਪਾ ਲਓ, Daddy ਨੂੰ ਖਵਾਈ ਜਾਣਾ।
ਇਹ ਤੇ ਪਾ ਇਹਨੂੰ ਥੋੜ੍ਹਾ ਜਿਹਾ ਚੁੱਪ ਨੂੰ ਪਾ ਦੇ ਵੱਖਰਾ।
ਲਓ ਜੀ, ਪਿਛਲੇ ਸਾਲ ਆਪਾਂ ਇਕੱਠੇ ਹੀ ਗਏ Daddy ਦੇ
ਸਬਰੀ, ਤੂੰ ਖਾਣਾ ਵੱਖਰਾ?
ਨਾ ਨਹੀਂ ਕਰ।
ਸ਼ਾਇਦ।
Birthday ਦਾ ਅੱਗੇ ਆ।
ਨਹੀਂ ਸ਼ਾਇਦ।
ਨਹੀਂ, ਪਾ ਲਓ ਕੱਢ ਕੇ।
ਨਹੀਂ ਹੋ।
ਸ਼ਾਇਦ।
ਪਿਛਲੀ ਵਾਰ ਅਸੀਂ ਸ਼ਾਇਦ ਕਿਤੇ ਗਏ ਸੀ,
ਮੈਨੂੰ ਚਾਕਲੇਟ।
ਪਤਾ ਨਹੀਂ, ਬਾਹਰ ਗਏ।
ਗਊਸ਼ਾਲਾ ਤੇ ਆਪਾਂ ਪੱਕਾ ਗਏ ਸੀ।
ਗਊਸ਼ਾਲਾ ਗਏ, ਪਰ ਜਨਮ ਦਿਨ ਨਹੀਂ ਮੈਨੂੰ ਲੱਗਦਾ ਮਨਾਉਣਾ ਭੁੱਲ ਗਏ ਆਪਾਂ ਪਿਛਲੀ ਵਾਰੀ।
ਕਰਕੇ ਤੇ ਮੈਂ ਇੱਧਰ ਦੇ ਗਈ ਅੱਗੇ।
ਉਹ ਚੋਕਲੇਟ ਬਾਹਰ ਆ ਰਹੀ।
ਮਾਰਾ ਕੋ ਜ਼ਰੂਰੀ ਹੈ ਚੋਕਲੇਟ ਮਾਰ ਤੋਂ ਤੇ ਹਲਕੇ ਤੁਸੀਂ।
ਰੋਣ ਵਾਲੀ ਕਿਹੜੀ ਗੱਲ ਹੈ? ਹਰੇਕ ਗੱਲ ਗੱਲ
ਕਿਹਨੇ ਖਾਧੀ? ਕਿਹਨੇ ਖਾਧਾ?
ਤੇ ਤੁਸੀਂ ਖਾ ਕੇ ਮੂੰਹ ਹੀ ਪਾ ਦੇ ਸਾਰੀ ਜਿਹੜੀ ਹੈ।
ਇਹ ਕੀ ਐ ਨਹੀਂ ਹੈਗਾ ਕੁਛ ਖਾਣ ਨੂੰ।
ਨਹੀਂ, ਗੱਲ ਗੱਲ ਤੇ ਰੋਣ ਦੀ ਕਿਹੜੀ ਗੱਲ ਹੈ?
ਚਲੋ ਹੁਣ ਪਾਓ ਤੇ ਪਾ ਲਓ।
ਤੇ ਚੋਕਲੇਟ ਨਾ ਖਾਓ ਤੁਸੀਂ। ਚੁੱਪ ਲਿਆ ਪਾ ਦੇ।
ਤੁਸੀਂ ਖਵਾਣਾ?
ਨਹੀਂ, ਬਸ।
ਚਲਾਓ, ਤੁਸੀਂ ਵੀ ਖਵਾਓ।
ਚੱਲ ਖਾ ਲੈ। ਚਲੋ ਮੇਰੇ
ਏਦਾਂ ਹੀ ਏਦਾਂ ਹੀ।
ਚੱਲ ਕੋਈ ਨਾ, ਕਿਉਂ ਮਾਰਿਆ ਤੂੰ?
ਚਮਚ ਲੈ ਲਓ।
ਫਿਰ ਜਿੱਦ ਨਾ ਨਾ ਕਰਿਆ ਕਰ ਕਾਕੇ, ਚੰਗਾ ਨੀ ਲੱਗਦਾ ਐਵੇਂ ਤੂੰ ਇੱਕ ਵਾਰੀ ਰੋਣ
ਨ- ਨੰਨੂ ਖਵਾਓਗੀ, ਨੰਨੂ ਨੰਨੂ ਖਵਾਓਗੀ ਪਹਿਲਾਂ।
ਹੈਲੋ,
ਲੱਗ ਜਾਂਦਾ ਹੈ। ਜਦੋਂ ਕੁਛ ਹੁੰਦਾ ਤੂੰ ਰੋਣ ਲੱਗ ਜਾਂਦਾ ਹੈ।
ਦੇ
ਖਾਓ ਮਨਪ੍ਰੀਤ,
ਚੱਲ ਤੂੰ ਵੀ ਖਵਾ ਚੱਲ।
ਮਾਂ ਮਰ ਜਾ ਮੰਮੀ।
ਚਮਚ ਲੈ ਲਓ।
ਚਲੋ ਯਾਰ ਉੱਪਰ ਨੂੰ ਹੈ।
ਉਹ ਝੂਠਾ ਹੋਣਾ ਤੇਰਾ ਸ਼ਬਰੀਤ ਨੇ ਖਾਣਾ।
ਮੈਂ ਨਾ
ਤੂੰ ਉਧਰੋਂ ਦੀ ਉਧਰੋਂ ਦੀ ਘੁੰਮ ਜਾ, ਉਧਰੋਂ ਦੀ।
ਜਾਂ ਮੈਂ ਭਰ ਕੇ ਦਵਾਂ।
ਉਹ ਤੂੰ ਜਾ ਤੂੰ ਜਲਦੀ।
ਨਾ ਮੇਰਾ ਪੁੱਤ, ਬਸ ਨਾ ਮੈਂ ਰੁਕ ਜਾ।
ਚੱਲ ਬਸ ਬਸ ਬਸ, ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ।
ਨਹੀਂ, ਬਾਬਾ ਨੂੰ ਬਾਹਰ ਕੱਢੋ।
ਮੈਂ ਕੱਢ ਦੇਣਾ ਬਾਹਰ, ਹੁਣੇ ਕੱਢ ਦੇਣਾ। ਮੈਂ ਹੁਣੇ ਬਾਹਰ ਕੱਢ ਦੇਣਾ ਪੁੱਤਰ ਨੂੰ, ਵੇਖਦਾ
ਇੱਥੋਂ ਹੀ ਖਵਾ ਦਾਂ ਹਨਾ।
ਤੈਨੂੰ ਹੁਣੇ ਬਾਹਰ ਕੱਢ ਦੇਣਾ।
ਆ Daddy ਨੂੰ ਖਵਾ ਦੇ।
ਤਾਂ
ਬਲਵਾਨ ਜੀ
ਨੰਨੇ ਨਾ ਪੁੱਤ, ਚਾਚੀ ਨੇ ਖਾਣਾ, ਏਦਾਂ ਨਾ ਕਰ। ਐਲ
ਕੱਢਦਾ ਕੱਢਦਾ।
ਡਿੱਗ ਪਈ ਜੀ।
ਚੱਲ।
ਆ ਤੂੰ ਵੀ ਖਵਾ ਦੇ ਮੁਸਕਾਨ। ਸੋਨੂ ਕਿੱਧਰ ਗਿਆ? ਸੋਨੂ,
ਹੁਣ ਮੈਨੂੰ ਧੱਕਾ ਨਾ ਮਾਰ ਦੇ।
ਸ਼ੁਭਰੀਤ ਦਾ ਕੱਢਦਾ ਤੂੰ
ਸੋਨੂ ਕਿੱਧਰ ਗਿਆ?
ਕਿੱਥੇ ਕੱਢਣਾ?
ਥੋੜਾ ਜਿਹਾ ਲੈ ਲੈ,
ਉਹ ਪਤਾ ਨਹੀਂ। ਬਸ ਠੀਕ।
ਸ਼ਬਰੀਤ ਨੂੰ ਬਾਹਰ ਕੱਢਦਾ,
ਚੱਲ ਖਵਾ ਦੇ ਤੂੰ ਵੀ ਇਰਫਾਨ ਹੋਈ।
ਸ਼ਬਰੀਤ ਬਾਹਰ ਕੱਢਦੀ ਏ। ਇਹ ਆਈ ਹੁੰਦਾ ਪਰ ਪਤਾ ਬਾਹਰ ਨਹੀਂ ਜਾਂਦਾ।
ਚੱਲ ਇਰਫਾਨ ਹੋਈ। ਲਓ ਜੀ, Daddy ਦਾ Birthday ਮਨਾ ਲਿਆ ਹੈ।
ਇੱਧਰ ਦੇਖੋ, ਇੱਧਰ।
ਇਹੀ ਲੈ ਲੈ,
ਨੰਨੂ ਨੇ ਕੁੱਟ ਖਾ ਲਿਆ ਹੈ। Daddy ਦਾ Birthday ਮਨਾ ਲਿਆ ਹੈ।
Birthday ਮਨਾ ਲਿਆ ਹੈ, ਹੈਪੀ Birthday.
ਸ਼ਾਇਰੀ ਬਣ ਗਈ।
Happy birthday, happy birthday.
ਬਾਹਰ ਕੱਢਣੇ ਆ ਇਹਨੂੰ, ਬਾਹਰ ਕੱਢਣੇ।
ਉਹ ਮੂੰਹ 'ਚ ਲੈ ਕੇ ਕੇਕ, ਚੁੱਪ ਕਰ।
ਚੱਲ ਬਾਹਰ ਜਾ ਕੇ ਚੱਲ ਵੀ ਬਣਾ, ਨਿਕਲ ਇੱਥੋਂ।
ਬਸ ਬਸ ਕੱਢ ਦੇਣਾ ਬਾਹਰ ਹੁਣੇ, ਟੈਨਸ਼ਨ ਨਾ ਲੈ, ਹੁਣੇ ਕੱਢਣਾ ਬਾਹਰ ਇਹਨੂੰ।
ਕੋਈ ਕੋਈ ਕੇਕ ਖਤਮ ਹੁੰਦਾ ਪਿਆ, ਕੱਢ ਦਿੰਨੇ ਆ।
ਹੁਣੇ ਕੱਢ ਦੇਣਾ ਬਈ, ਕੇਕ ਖਾ ਲੈਣ ਦੇ, ਬਾਹਰ ਕੱਢ ਦੇਣਾ। ਲੈ ਪਾ ਪਾ ਜਲਦੀ ਮਨਪ੍ਰੀਤ, ਮਨਪ੍ਰੀਤ
ਖਾ ਲੈ, ਖਾ ਲੈ ਕੇਕ ਸਾਰਾ ਖਾ ਲੈ ਤੂੰ ਭਰਾਵਾ, ਤੇਰਾ ਹੀ ਕੇਕ ਹੈ ਸਾਰਾ, ਤੂੰ ਖਾ ਲੈ।
ਪਾ ਲਓ ਮੰਮੀ, ਥੋੜਾ ਥੋੜਾ ਪਾ ਲਓ।
ਇਹ ਪਾਣੀ ਵਿੱਚ ਤੁਰਿਆ ਫਿਰਦਾ।
ਉਹ ਪਰੇ ਰਹੋ।
ਓ ਯਾਰ, ਇੱਕ ਗੱਲ ਤੇ ਭੁੱਲ ਹੀ ਗਏ ਆਪਾਂ ਨੂੰ,
ਤੇਰਾ ਕਿੱਥੇ ਗਿਆ?
ਆ ਲੈ ਪਾਣੀ।
ਫੋਟੋ ਨਹੀਂ ਖਿੱਚੀ ਆਪਾਂ ਯਾਰ।
ਚਲੋ ਚਲੋ, ਕੋਈ ਨਹੀਂ, ਫੋਟੋ
ਉਹ ਵੀਡੀਓ 'ਚ ਹੀ ਬਣ ਜਾਣੀ, ਵੀਡੀਓ 'ਚ ਸ਼ਾਰਟ ਲੈ ਲੈਣੀ।
ਵੀਡੀਓ ਨਿਕਲਣੀ ਆ। ਉਹ ਤਾਂ ਨਿਕਲ ਜਾਣੀ ਆ, ਪਰ ਫਿਰ ਵੀ ਕੇਕ ਦੀ ਨਹੀਂ ਨਾ
ਚਲੋ ਕੱਟ ਕੇ ਪਾਓ ਯਾਰ ਕੋਲੀਆਂ 'ਚ।
ਕੱਟੋ।
ਬਣਾਈ ਯਾਰ ਏਦਾਂ ਕਰਕੇ।
ਹੈਲੋ ਬਣਾਈ ਆ ਭਾਜੀ ਮੰਮੀ ਬਣਾਈ
ਬਣਾਈ ਸੀਗੀ?
ਨੰਨੋ
ਬਣਾਈ।
ਬਣਾਈ ਸੀ।
ਕੋਲ ਲੱਗ ਬਣਾਈ ਖਿੱਚੀ ਯਾਰ।
ਖਾ ਲੈਣ ਦੇ ਹੁਣ,
ਨੰਨੂ ਯਾਰ ਉੱਪਰੋਂ ਨਾ ਨਾ ਖਾ ਯਾਰ, ਕੱਢ
ਸੋਨੂ ਕਿੱਥੇ ਗਿਆ? ਸੋਨੂ ਉੱਪਰ।
ਉਹ ਖਾ ਲੈਣ ਦੇ।
ਕੇ ਲੈ ਲੈ ਸੋਨੂ।
ਚੁੱਪ ਨੂੰ ਹੋਰ ਦੇ ਥੋੜਾ ਘੱਟ ਹੋਣਾ।
ਐਵੇਂ ਕਰਦੀ ਰਹਿੰਦੀ ਏ।
ਉਰੇ ਆਇਆ ਓਏ, ਇਹ ਚਮਚਾ
ਫੋਟੋ
ਲੋ ਦਿਓ ਹਮਕੋ ਦਿਓ ਪਹਿਲੇ।
ਸੁਮਚਾ ਲੈ ਲੈਣਾ,
ਲੈ ਮੁਸਕਾਨ ਤੂੰ ਲੈ
ਇਹ ਚਮਚਾ ਸੁਮਚਾ ਪਾ ਲੈ। ਹਾਂ,
ਲੈ।
ਰਾਤ ਦੋ ਚਮਚ ਹੁਣ।
ਖਾ ਲੈ, ਲੈ ਲੈ ਬੰਦਾ ਦਾ ਖਾ ਲੈ। ਉਹ ਰੱਖ ਦੋ ਚਮਚ, ਕੋਈ ਨਹੀਂ।
ਖਾ ਲਓ, ਖਾ ਲਓ, ਖਾ ਲਓ।
ਇਹ ਚਮ ਮਨ
ਖਲੋ ਜਾ ਪੁੱਤਰ,
ਉਹ ਫੇਰ ਉਹਨੇ ਰੋ ਪੈਣਾ।
ਆਖੇ ਲੱਗੀ ਹੋਈ।
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਅਰੇ ਨਹੀਂ ਨਾ, ਚੱਲ ਦੇ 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 ਦੇ, ਚੱਲ ਲੈ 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 ਲੈ।
ਜਾਂਦੀ ਏ।
ਇਹ ਲੈ ਪਾ।
ਇਹਦੇ ਕੰਮ ਹੀ ਰੋਣ ਵਾਲੇ ਨੇ।
ਠੀਕ ਹੈ ਦੀ
ਸ਼ਬਰੀਤ ਨੂੰ ਦੇ ਦੇਣਾ ਹੀ ਪਹਿਲਾਂ।
ਹਾਂ,
ਸ਼ੁਭਰੀ ਤਾਂ ਮੈਂ ਪਾਤਾ ਹੈ।
ਸ਼ੁਭਰੀਤ ਦਾ ਤੇ ਕੱਢ ਦੇ।
ਬਸ ਠੀਕ ਹੈ। ਮੈਂ ਵੀ ਕਰਨ ਲੱਗਾ ਹਮਲਾ, ਹਮਲਾ, ਹਮਲਾ।
ਸੋਨੂੰ ਕਹਿੰਦੇ ਤੇ ਜੂਠਾ ਨਾ ਕਰੀ, ਜੂਠਾ ਕਰੀ, ਜੂਠਾ ਕਰੀ,
ਉਹ ਖਾ ਲੈ ਤੂੰ ਹੀ, ਉਹ ਤਾਂ ਅੰਮ੍ਰਿਤ ਛਕਿਆ ਸੋਚ ਪਾਮਣੇ।
ਜੂਠਾ ਕਰ ਜੂਠਾ। ਨਹੀਂ ਨਹੀਂ, ਮੈਂ ਪਾ ਲਓ ਫਿਰ ਸਾਰੇ ਚੁੱਚ ਪਾਉਂ ਨਾ।
ਲੜੇ ਨਹੀਂ ਡੇ ਪੈਂਦੇ ਨੇ ਭੈਣੇ, ਉਹ ਇੱਕ ਥਾਂ ਤੇ ਬਹਿ ਕੇ ਵੀ।
ਨਹੀਂ, ਫਿਰ ਹੁਣ।
ਹਾਂਜੀ, ਤੇ ਇਸ ਵਲੌਗ ਨੂੰ ਵੀ ਆਪਾਂ ਕਰਦੇ ਆ ਇੱਥੇ ਹੀ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਵਲੌਗ, ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ, ਠੀਕ ਹੈ ਜੀ? ਤੇ ਵੇਖਦੇ ਰਹੋ ਸਾਰਾ ਪੂਰਾ ਦਾ ਪੂਰਾ ਵਲੌਗ। ਸਤਿ ਸ਼੍ਰੀ ਅਕਾਲ ਜੀ। ਮੇਰੇ ਹੱਥ ਤੇ ਚੜ ਗਈ ਕੀੜੀ। ਸਤਿ ਸ਼੍ਰੀ ਅਕਾਲ ਜੀ।
ਕਿਹੜੀ ਕਿੱਥੋਂ ਆ ਗਈ?
ਸਤਿ ਸ਼੍ਰੀ
ਫਟ ਜਾਣਾ ਕਾਕੇ
ਸਤਿ ਸ੍ਰੀ
ਅਕਾਲ ਜੀ।
ਇੱਥੋਂ ਐ।
ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਏ ਬਾਏ ਜੀ।
ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।